ਜਦੋਂ ਵੀ ਇਤਿਹਾਸ ਦੇ ਵਿੱਚ ਸੂਰਵੀਰ ਯੋਧਿਆਂ ਦਾ ਜ਼ਿਕਰ ਹੋਵੇ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਜ਼ਿਕਰ ਜ਼ਰੂਰ ਹੁੰਦਾ ਹੈ, ਜਿਨ੍ਹਾਂ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ ਸੀ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਤਾ ਚੱਲਦਾ ਹੈ, ਤਾਂ ਉਹ ਸਰਹੰਦ ਪਹੁੰਚ ਕੇ ਉੱਥੋਂ ਦੀ ਇੱਟ ਦੇ ਨਾਲ ਇੱਟ ਖੜਕਾਉਂਦੇ ਨੇ, ਉਹ ਜਿਹੜੀ ਜਗ੍ਹਾ ਆ ਉਸ ਨੂੰ ਫਤਿਹ ਕਰਦੇ ਨੇ। ਇਸ ਵਕਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ, ਨੰਦੇੜ ਵਿਖੇ ਮੌਜੂਦ ਹੈਗੇ ਆ। ਤਾਂ ਇਹ ਸਥਾਨ gurdwara tibbi sahib ਆ। ਇਤਿਹਾਸ ਬਾਬਾ ਬੰਦਾ ਸਿੰਘ ਬਹਾਦਰ ਨਾਲ ਜ਼ਰੂਰ ਜੁੜਦਾ ਆ। ਇਸ gurdwara ਸਾਹਿਬ ਜਿੱਥੇ ਅਸੀਂ ਖੜੇ ਆ, ਇੱਥੇ ਗੁਰੂ ਸਾਹਿਬ ਦੇ ਜੋ ਪੰਜ ਪਿਆਰੇ ਸੀਗੇ, ਉਹਨਾਂ ਵਿੱਚੋਂ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਨੇ ਇਸ ਜਗ੍ਹਾ ਤੇ ਆਪਣਾ ਟੈਂਟ ਲਗਾ ਕੇ ਆਰਾਮ ਕੀਤਾ ਸੀ, ਇੱਥੇ ਰੁਕੇ ਸਨ। ਉਹਦਾ ਕਾਰਨ ਕੀ ਸੀ, ਉਹ ਵੀ ਦੱਸ ਦਿੰਦੇ ਆ। ਜਦੋਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਦੱਖਣ ਦੀ ਧਰਤੀ ਨੂੰ ਪਹੁੰਚੇ ਆਪਣੇ 2200 ਘੋੜਸਵਾਰਾਂ ਨਾਲ, ਤਾਂ ਇਸ ਜਗ੍ਹਾ ਤੋਂ ਮਾਧੋ ਦਾਸ ਬੈਰਾਗੀ, ਜਿਸ ਨੂੰ ਅੱਜ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਆਖ ਦਿੰਦੇ ਆ, ਤੇ ਮਾਧੋ ਦਾਸ ਬੈਰਾਗੀ ਦੀ ਇਸ ਜਗ੍ਹਾ ਤੋਂ ਬਾਗ ਸ਼ੁਰੂ ਹੁੰਦੇ ਸਨ। ਤਾਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਇਸ ਸਥਾਨ ਤੇ ਰੁਕੇ ਸਨ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਨਾਂ ਦੇ ਬਾਗ ਦੇ ਵਿੱਚ ਗਏ। ਪਹਿਲਾਂ ਤੇ ਇਹ ਤਸਵੀਰ ਦਿਖਾ ਦਿੰਦੇ ਆ ਜਿੱਥੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਦੇ ਪੁਰਾਤਨ ਸ਼ਸਤਰ ਅਤੇ ਉਹਨਾਂ ਦੇ ਪੁਰਾਤਨ ਗੜਵੇ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਪੁਰਾਤਨ ਜੋ ਸਿੰਘਾਂ ਦੇ ਗੜਵੇ ਨੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ। ਫਿਰ ਦੂਜੇ ਪਾਸੇ ਉਹਨਾਂ ਦੇ ਜੋ ਪੁਰਾਤਨ ਸਰਬਲੋਹ ਦੇ ਸ਼ਸਤਰ ਹੁੰਦੇ ਸੀਗੇ, ਢਾਲ, ਦਮਾਲੇ ਤੇ ਸਜਾਉਣ ਲਈ ਚੱਕਰ, ਉਸ ਤੋਂ ਇਲਾਵਾ ਤੀਰ, ਕਿਰਪਾਨਾਂ, ਅਲੱਗ-ਅਲੱਗ ਤਰ੍ਹਾਂ ਦੇ ਸ਼ਸਤਰ ਜਿਹੜੇ ਨੇ, ਛੋਟੀ ਸਿਰ ਸਾਹਿਬ, ਉਹ ਵੀ ਤੁਸੀਂ ਦਰਸ਼ਨ ਕਰ ਰਹੇ ਹੋਵੋਗੇ। ਕਈ ਸ਼ਸਤਰ ਦਮਾਲੇ ਤੇ ਲੱਗਦੇ ਸੀਗੇ ਤਾਂ ਜੋ ਜਿਹੜੇ ਸਿਰ ਦੇ ਵਾਰ ਹੁੰਦੇ ਸੀਗੇ ਉਸ ਨੂੰ ਰੋਕਣ ਦੇ ਵਿੱਚ ਕੰਮ ਆਉਂਦੇ ਸੀਗੇ। ਪਰ ਉਸ ਤੋਂ ਬਾਅਦ ਜੇਕਰ ਮੈਂ ਗੱਲ ਕਰ ਲਾਂ ਇਤਿਹਾਸ ਇਸ gurdwara ਸਾਹਿਬ ਨਾਲ ਕਿਸ ਤਰੀਕੇ ਜੁੜਦਾ ਹੈ, ਬਾਬਾ ਬੰਦਾ ਸਿੰਘ ਬਹਾਦਰ ਦੇ ਇਸ ਜਗ੍ਹਾ ਤੋਂ ਬਾਗ ਸ਼ੁਰੂ ਹੋ ਜਾਂਦੇ ਸੀ ਮਾਧੋ ਦਾਸ ਬੈਰਾਗੀ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੂੰ ਮਿਲਣ ਗਏ ਤਾਂ ਉੱਥੇ ਮਾਧੋ ਦਾਸ ਬੈਰਾਗੀ ਮੌਜੂਦ ਨਹੀਂ ਸਨ, ਤਾਂ ਉਹਨਾਂ ਦੇ ਤਖਤ ਤੇ ਬੈਠ ਜਾਂਦੇ ਨੇ। ਪਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਮਾਧੋ ਦਾਸ ਬੈਰਾਗੀ ਦੇ ਜੋ ਸ਼ਰਧਾਲੂ ਨੇ ਉਹਨਾਂ ਨੂੰ ਜਾ ਕੇ ਦੱਸਦੇ ਨੇ ਕਿ ਤੁਹਾਡੇ ਤਖਤ ਤੇ ਆ ਕੇ ਕੋਈ ਪੁਰਸ਼ ਬੈਠੇ ਨੇ, ਤਾਂ ਉਸ ਤੋਂ ਬਾਅਦ ਮਾਧੋ ਦਾਸ ਬੈਰਾਗੀ ਆਪਣੀਆਂ ਸ਼ਕਤੀਆਂ ਦੇ ਨਾਲ ਉਹਨਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਨੂੰ ਉਸ ਤਖਤ ਤੋਂ ਹਿਲਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਉਸ ਵੇਲੇ ਉਹਨੂੰ ਨਹੀਂ ਸੀ ਪਤਾ ਕਿ ਮੇਰੇ ਸਾਹਮਣੇ ਕੌਣ ਬੈਠੇ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਦਸਮ ਪਾਤਸ਼ਾਹ। ਜਦੋਂ ਉਹ ਆਪਣੀਆਂ ਇਹ ਸ਼ਕਤੀਆਂ ਦੇ ਨਾਲ ਫੇਲ ਹੋ ਗਿਆ, ਉਸ ਦਾ ਉਹ ਸ਼ਕਤੀਆਂ ਵੀ ਟੁੱਟ ਗਈਆਂ ਤੇ ਉਸ ਦਾ ਉਹ ਹੰਕਾਰ ਵੀ ਚੂਰੋ ਚੂਰ ਹੋ ਗਿਆ।
ਫਿਰ ਉਸ ਤੋਂ ਬਾਅਦ ਜਦੋਂ ਉਸ ਨੂੰ ਪਤਾ ਚੱਲਿਆ ਕਿ ਇਹ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਤਾਂ ਉੱਥੇ ਉਹ ਉਹਨਾਂ ਦੇ ਚਰਨੀਂ ਡਿੱਗ ਜਾਂਦਾ ਹੈ, ਉਹਨਾਂ ਦੇ ਅੱਗੇ ਝੁਕ ਜਾਂਦਾ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੂੰ ਅੰਮ੍ਰਿਤ ਬਾਟੇ ਦੀ ਪੌਲ ਛਕਾ ਕੇ ਬੰਦਾ ਸਿੰਘ ਬਹਾਦਰ ਬਣਾਉਂਦੇ ਨੇ, ਜਿਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਉਹਨਾਂ ਨੂੰ ਪੰਜ ਤੀਰ ਭੇਟ ਕਰਕੇ Punjab ਦੀ ਧਰਤੀ ਨੂੰ ਰਵਾਨਾ ਕਰ ਦਿੱਤਾ ਜਾਂਦਾ ਹੈ, ਤਾਂ ਜੋ ਇੱਕ ਜੰਗਜੂ ਫੌਜ ਜਾਂ ਜੰਗਾਂ ਦੇ ਵਿੱਚ ਸ਼ਾਮਲ ਹੋਣ ਲਈ ਉਹਨਾਂ ਨੂੰ Punjab ਦੀ ਧਰਤੀ ਤੇ ਭੇਜਿਆ ਜਾਂਦਾ ਹੈ। ਉਸ ਦਾ ਇਤਿਹਾਸ ਵੀ ਆਪਾਂ ਦੱਸਾਂਗੇ। ਇਸ ਤੋਂ ਅੱਗੇ ਬਾਬਾ ਬੰਦਾ ਸਿੰਘ ਬਹਾਦਰ ਦਾ gurdwara ਵੀ ਹੈਗਾ, ਉੱਥੇ ਜਾ ਕੇ ਵੀ ਅਸੀਂ ਦਰਸ਼ਨ ਕਰਵਾਵਾਂਗੇ। ਪਰ ਇਹ ਸਥਾਨ ਪੰਜਾਂ ਪਿਆਰਿਆਂ ਚੋਂ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਹੋਣਾਂ ਨਾਲ ਇਸ ਕਰਕੇ ਜੁੜਦਾ ਹੈ ਕਿਉਂਕਿ ਇਸ ਸਥਾਨ ਤੇ ਗੋਦਾਵਰੀ ਲੱਗਦੀ ਸੀ ਤੇ ਗੋਦਾਵਰੀ ਦੇ ਕੰਢੇ ਉਹਨਾਂ ਨੇ ਆਪਣਾ ਰੈਣ ਬਸੇਰਾ ਕੀਤਾ ਸੀ ਤੇ ਇਸੇ ਜਗ੍ਹਾ ਤੋਂ ਮਾਧੋ ਦਾਸ ਬੈਰਾਗੀ ਦੇ ਜਿਹੜੇ ਬਾਗ ਸੀਗੇ ਉਹ ਸ਼ੁਰੂ ਹੁੰਦੇ ਸੀ। ਸੋ ਜਦ ਵੀ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਆਓ ਤਾਂ ਇਹਨਾਂ ਦਰਸ਼ਨਾਂ ਦੇ ਲਈ ਇਹਨਾਂ gurdwara ਸਾਹਿਬ ਦੇ ਵਿੱਚ ਵੀ ਜ਼ਰੂਰ ਪਹੁੰਚਿਓ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। On air ਦੇ ਲਈ ਸਿਮਰਦੀਪ ਸਿੰਘ, ਸੱਚਖੰਡ ਸ੍ਰੀ ਹਜੂਰ ਸਾਹਿਬ।